ਨੇ ਆਪਣੀ ਮਾਂ ਨੂੰ ਆਪਣੀ ਅੱਖਾਂ ਦੇ ਸਾਹਮਣੇ ਮੱਚਦਿਆਂ ਦੇਖ ਲਿਆ ਸੀ। ਇਹਦੇ ਫਾਦਰ ਨੇ ਆਪ- ਆਪਣੀ ਵਾਈਫ ਨੂੰ ਅੱਗ ਲਾਤੀ ਸੀ। ਉਦੋਂ ਦਾ ਇਹ ਅਪਸੈਟ ਹੋ ਗਿਆ ਬੱਚਾ। ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਕੋਲੇ ਇਹਦੇ ਟੀਚਰ ਜਿਹੜੇ ਸੀ, ਇਹਨੂੰ ਪੜ੍ਹਾਉਂਦੇ ਸੀ ਇਹਨੂੰ ਕਿਤੇ, ਉਹ ਛੱਡ ਕੇ ਗਏ। ਬਹੁਤ ਜ਼ਿਆਦਾ ਦੌਰੇ ਪੈ ਰਿਹਾ, ਮੂੰਹ ਤੇ ਇਹਦੇ ਇੰਨੀਆਂ ਸੱਟਾਂ ਲੱਗਦੀਆਂ, ਖੜਾ ਹੀ ਸਿੱਧਾ ਹੀ ਡਿੱਗ ਪੈਂਦਾ, ਥੱਲੇ ਵੱਜਦਾ ਮੂੰਹ, ਨੱਕ, ਮੂੰਹ, ਕਿੰਨੀ ਵਾਰ ਸਿਰ ਪਾੜ ਚੁੱਕਿਆ ਇਹਦਾ। ਕੀ ਹਾਲ ਨੇ? ਠੀਕ ਆ? ਠੀਕ ਆ ਪੁੱਤ? ਠੀਕ ਆ ਤੂੰ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚੇ ਨੂੰ ਬਹੁਤ ਜ਼ਿਆਦਾ ਸੀਜ਼ਰ ਆ ਰਿਹਾ। ਜਦੋਂ ਦਾ ਸਾਡੇ ਕੋਲ ਆਇਆ ਇਹ, ਛੇ ਸਾਲ ਹੋ ਗਏ, ਸੱਤ। ਪਿੰਡ ਦੇ ਵਿੱਚ ਕਾਲਸਾ ਪਿੰਡ ਆ ਜਲੰ- ਆਪਣੇ ਰਾਏਕੋਟ ਦੇ ਕੋਲੇ। ਮਾਂ-ਬਾਪ ਦੀ ਡੈਥ ਹੋ ਗਈ। ਜਦੋਂ ਇਹਨੂੰ ਸੀਜ਼ਰ ਆਉਣ ਲੱਗੇ, ਇਹਨੇ ਆਪਣੀ ਮਾਂ ਨੂੰ ਆਪਣੀ ਅੱਖਾਂ ਦੇ ਸਾਹਮਣੇ ਮੱਚਦਿਆਂ ਦੇਖ ਲਿਆ ਸੀ। ਇਹਦੇ ਫਾਦਰ ਨੇ ਆਪ- ਆਪਣੀ ਵਾਈਫ ਨੂੰ ਅੱਗ ਲਾਤੀ ਸੀ। ਸ਼ਰਾਬ ਪੀਂਦਾ ਸੀ ਬਹੁਤ ਜ਼ਿਆਦਾ। ਉਦੋਂ ਦਾ ਇਹ ਅਪਸੈਟ ਹੋ ਗਿਆ ਬੱਚਾ। ਮੁੜ ਕੇ ਫਾਦਰ ਵੀ ਸ਼ਰਾਬ ਪੀਂਦਾ ਪੀਂਦਾ ਇਸ ਦੁਨੀਆ ਤੋਂ ਤੁਰ ਗਿਆ, ਕਿਉਂਕਿ ਉਹਨੇ ਵੀ ਘਰ-ਬਾਰ ਸਭ ਕੁਝ ਵੇਚਤਾ। ਇਹ ਬੱਚਾ ਸੜਕਾਂ ਤੇ ਹੀ ਰਹਿੰਦਾ ਸੀ, ਕਿਤੇ ਉੱਥੇ ਪਿਆ ਹੁੰਦਾ, ਕਿਤੇ ਉੱਥੇ ਪਿਆ ਹੁੰਦਾ ਸੀ। ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਕੋਲੇ ਇਹਦੇ ਟੀਚਰ ਜਿਹੜੇ ਸੀ, ਇਹਨੂੰ ਪੜ੍ਹਾਉਂਦੇ ਸੀ ਇਹਨੂੰ ਕਿਤੇ, ਉਹ ਛੱਡ ਕੇ ਗਏ। ਬਈ ਇਹਨਾਂ ਦੇ ਦਿਮਾਗੀ ਦੌਰੇ ਇੰਨੇ ਜ਼ਿਆਦਾ ਵਧੇ ਹੋਏ ਆ ਵੀ ਜੇ ਤਾਂ ਥੋੜੀ ਦਵਾਈ ਸੈੱਟ ਹੁੰਦੀ ਆ, ਜੇ ਦਵਾਈ ਘਟਾਉਂਦੇ ਆ ਤਾਂ ਦੌਰੇ ਵੱਧ ਜਾਂਦੇ, ਜੇ ਦਵਾਈ ਵਧਾਉਂਦੇ ਆ ਤਾਂ ਫਿਰ ਇਹ ਥੋੜਾ ਨਸ਼ੇ 'ਚ, ਬੇਹੋਸ਼ੀ 'ਚ ਰਹਿੰਦਾ। ਫਿਰ ਜਦੋਂ ਥੋੜਾ ਸਟੇਬਲ ਹੋ ਜਾਂਦਾ, ਜਦੋਂ ਸੀਜ਼ਨ ਬਦਲਦਾ ਗਰਮੀ ਸਰਦੀ ਦਾ, ਉਦੋਂ ਫੇਰ ਇਹਨੂੰ ਦੌਰੇ ਪੈਣ ਲੱਗ ਜਾਂਦੇ। ਹੁਣ ਵੀ ਬਹੁਤ ਜ਼ਿਆਦਾ ਦੌਰੇ ਪੈ ਰਿਹਾ, ਮੂੰਹ ਤੇ ਇਹਦੇ ਇੰਨੀਆਂ ਸੱਟਾਂ ਲੱਗਦੀਆਂ, ਖੜਾ ਹੀ ਸਿੱਧਾ ਹੀ ਡਿੱਗ ਪੈਂਦਾ, ਥੱਲੇ ਵੱਜਦਾ ਮੂੰਹ, ਨੱਕ, ਮੂੰਹ, ਕਿੰਨੀ ਵਾਰ ਸਿਰ ਪਾੜ ਚੁੱਕਿਆ ਇਹਦਾ। ਹੁਣ ਵੀ ਸੀਜ਼ਰ ਲਗਾਤਾਰ ਹੀ ਪੈ ਰਹੇ ਆ, ਦੌਰੇ ਲਗਾਤਾਰ ਹੀ ਪੈ ਰਹੇ ਆ। ਇਹਦਾ ਚਾਚਾ ਇੱਕ ਵਾਰੀ ਅੱਗੇ ਮਿਲ ਕੇ ਗਿਆ ਸੀ, ਸਾਡੇ ਕੋਲੇ ਆਇਆ ਸੀ ਵੀਰ। ਸਾਡੀ ਬੇਨਤੀ ਆ ਉਹਨੂੰ, ਬਾਈ ਮਿਲ ਕੇ ਜਾ, ਤੇਰਾ ਖੂਨ ਆ, ਢਿੱਲਾ ਵਾ ਬਹੁਤ, ਸ਼ਾਇਦ ਤੇਰੇ ਆਉਣ ਨਾਲ ਕੋਈ ਇਹਨੂੰ ਹੌਸਲਾ ਹੋਵੇ। ਬਾਕੀ ਤੁਸੀਂ ਵੀ ਸਾਰੇ ਅਰਦਾਸ ਕਰਿਓ ਬਲਜਿੰਦਰ ਨੂੰ ਦੌਰੇ ਪੈਣੋਂ ਹਟ ਜਾਣ, ਇਹ ਠੀਕ ਹੋ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਓਏ ਬਲਜਿੰਦਰਾ, ਕੋਈ ਸੋਝੀ ਨਹੀਂ, ਕੋਈ ਸਮਝ ਨਹੀਂ, ਦਿਨੋਂ ਦਿਨ ਬ੍ਰੇਨ ਸ਼ਰਿੰਕ ਹੁੰਦਾ ਜਾਂਦਾ।